ਹੈਲੋ ਕਰ ਦੋ, ਹੈਲੋ ਕਰੋ ਨਿੰਮੂ। Hello, very good. ਬਹੁਤ ਪਿਆਰਾ ਬੱਚਾ ਮੇਰਾ ਛੋਨੂ ਬਾਬੂ। ਕੱਲ ਛੁੱਟੀ ਸੀ ਨਾ, ਅੱਜ ਵੀ ਛੁੱਟੀ ਹੈ, ਠੀਕ ਹੈ। ऐसे कर दो, ये लाइक कर दो, सब्सक्राइब कर दो, बोलो। पापा देख रहे हैं। बैठ जा, नीचे बैठ जाओ, ਮੰਮਾ ਮਮ ਕਰ ਲੈ, ਠੀਕ ਹੈ। ਹੁਣ ਤੁਸੀਂ ਰੈਡੀ ਹੋ ਗਏ ਨਾ? ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਲੋ ਜੀ, ਮਾਰਨਿੰਗ ਤੋਂ vlog ਸਟਾਰਟ ਕਰਦੇ ਹਾਂ। ਤੇ ਇੱਥੇ ਨਾ ਮਾਰਨਿੰਗ ਦਾ ਟਾਈਮ ਸੀਗਾ 9 ਵਜੇ ਦਾ, ਤੇ ਨਿਮਰਤ ਨੂੰ ਮੈਂ ਰੈਡੀ ਕਰ ਦਿੱਤਾ ਸੀ ਤੇ ਸਕੂਲ ਵਾਸਤੇ ਰੈਡੀ ਸੀਗੇ। ਨਿਮਰਤ ਦੇ ਪਾਪਾ ਵੀ ਦੁਕਾਨ 'ਤੇ ਜਾਣ ਵਾਸਤੇ ਰੈਡੀ ਸੀ, ਕਿਉਂਕਿ ਨਾ ਉਹ ਆਪਣੇ ਨਾਲ ਹੀ ਲੈ ਕੇ ਜਾਂਦੇ ਹੁੰਦੇ ਆ ਨਿਮਰਤ ਨੂੰ। ਰਸਤੇ ਵਿੱਚ ਉਹਨੂੰ ਸਕੂਲ ਛੱਡ ਕੇ ਵੀ ਉਸ ਤੋਂ ਬਾਅਦ ਜਿਹੜਾ ਸ਼ੋਪ 'ਤੇ ਜਾਂਦੇ ਆ। ਤੇ ਦੋਨਾਂ ਨੂੰ ਰੈਡੀ ਕਰਕੇ ਮੈਂ ਵੀ ਆਪਣੇ ਕੰਮ ਕਾਰ 'ਤੇ ਲੱਗ ਗਈ ਸੀ। ਤੇ ਇੱਥੇ ਹਾਲੇ ਉਹ ਅੰਦਰ ਗਏ ਨਹੀਂ ਸੀ, ਅੰਦਰ ਹੀ ਸੀ। ਮੈਂ ਸੋਚਿਆ ਨਾ ਮੈਂ ਇੰਨੇ ਚਿਰ ਫ੍ਰੀ ਹਾਂ, ਕਿਉਂਕਿ ਉਹਨਾਂ ਦਾ ਟਿਫਨ ਵਗੈਰਾ ਮੈਂ ਤਿਆਰ ਕਰ ਦਿੱਤਾ ਸੀਗਾ। ਤੇ ਮੈਂ ਸੋਚ ਰਹੀ ਸੀ ਚਲੋ ਨਾ ਅੱਜ ਮੈਂ ਬਾਹਰੋਂ ਜਿਹੜਾ ਕੰਮ ਨਿਬੇੜ ਲੈਂਦੀ ਹਾਂ, ਕਿਉਂਕਿ ਨਾ ਮੌਸਮ ਚੇਂਜ ਹੋ ਗਿਆ ਨਾ, ਤੇ ਨਾ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਮੈਂ ਅੱਜ ਸੋਚ ਰਹੀ ਸੀ ਥੋੜ੍ਹਾ ਜਿਹਾ ਰੂਟੀਨ ਨਾ ਚੇਂਜ ਕਰਦੀ ਹਾਂ, ਤੇ ਜਿਹੜੇ ਬਾਹਰਲੇ ਕੰਮ ਨੇ ਨਾ ਪਹਿਲਾਂ ਉਹ ਕਰ ਲੈਂਦੀ ਹਾਂ, ਜਿਵੇਂ ਕੱਪੜੇ ਧੋਣ ਵਾਲੇ ਥੋੜ੍ਹੇ ਬਹੁਤ ਕੱਪੜੇ ਪਏ ਸੀਗੇ ਤੇ ਝਾੜੂ ਲਾਉਣ ਵਾਲੇ, ਬਾਹਰ ਵਾਲੇ ਕੰਮ ਪਹਿਲਾਂ ਨਿਬੇੜ ਲੈਂਦੀ ਹਾਂ। ਉਸ ਤੋਂ ਬਾਅਦ ਨਾ ਅੰਦਰ ਮੈਂ ਆਰਾਮ ਨਾਲ ਜਿਹੜੇ ਕੰਮ ਕਰਦੀ ਰਹੂੰਗੀ, ਕਿਉਂਕਿ ਨਾ ਧੁੱਪ 'ਚ ਔਖਾ ਹੋ ਜਾਂਦਾ ਆ। ਬਾਅਦ 'ਚ ਜਿਸ ਟਾਈਮ ਮੈਂ ਫ੍ਰੀ ਹੁੰਦੀ ਹਾਂ, ਮਤਲਬ ਸਾਰੇ ਅੰਦਰੋਂ ਕੰਮ ਕਰਕੇ ਬਾਹਰੋਂ ਦੇ ਜਿਹੜੇ ਕੰਮ ਕਰਦੀ ਹੁੰਦੀ ਹਾਂ ਨਾ, ਉਸ ਟਾਈਮ ਬਹੁਤ ਜ਼ਿਆਦਾ ਜਿਹੜੀ ਧੁੱਪ ਹੋ ਜਾਂਦੀ ਆ। ਇਸ ਕਰਕੇ ਨਾ ਅੱਜ ਮੈਂ ਥੋੜ੍ਹਾ ਜਿਹਾ ਆਪਣਾ ਰੂਟੀਨ ਚੇਂਜ ਕਰਿਆ ਸੀ। ਮੈਂ ਸੋਚਿਆ ਨਾ ਵੀ ਚਲੋ ਪਹਿਲਾਂ ਨਾ ਬਾਹਰਲੇ ਕੰਮ ਕਰਦੀ ਹਾਂ, ਉਸ ਤੋਂ ਬਾਅਦ ਜਿਹੜੇ ਅੰਦਰਲੇ ਕੰਮ ਸਟਾਰਟ ਕਰੂੰਗੀ। ਔਰ ਨਾ ਇੱਥੇ ਝਾੜੂ ਲਾਉਣ ਤੋਂ ਪਹਿਲਾਂ ਨਾ ਨਿਮਰ ਦੇ ਪਾਪਾ ਦੀ ਬਾਈਕ ਖੜ੍ਹੀ ਸੀ, ਤੇ ਉਹਨੂੰ ਨਾ ਮੈਂ ਆਪਣੇ ਆਪ ਹੀ ਜਿਹੜਾ ਸਾਈਡ 'ਤੇ ਕਰ ਦਿੰਦੀ ਹੁੰਦੀ ਹਾਂ। ਨਿਮਰ ਦੇ ਪਾਪਾ ਕਈ ਵਾਰ ਗੁੱਸੇ ਹੁੰਦੇ ਆ ਕਿ ਭਾਰਾ ਹੁੰਦਾ ਆ, ਕਿਤੇ ਸਿੱਟ ਲਏਂਗੀ, ਤੂੰ ਮੈਨੂੰ ਹੀ ਕਹਿ ਦਿੰਦੀ, ਮੈਂ ਆਪਣੇ ਆਪ ਸਾਈਡ 'ਤੇ ਕਰ ਦਿੰਦਾ। ਬਟ ਮੈਂ ਨਾ ਇਹੋ ਜਿਹੇ ਕੰਮ ਆਪਣੇ ਆਪ ਹੀ ਕਰ ਲੈਂਦੀ ਹੁੰਦੀ ਹਾਂ। ਪਹਿਲਾਂ ਵੀ ਜਦੋਂ ਝਾੜੂ ਮੈਂ ਲਗਾਉਂਦੀ ਹਾਂ ਨਾ, ਤੇ ਮੈਂ ਬਾਈਕ ਵਗੈਰਾ ਜਦੋਂ ਖੜ੍ਹੀ ਹੁੰਦੀ ਆ, ਮੈਂ ਆਪਣੇ ਆਪ ਹੀ ਜਿਹੜਾ ਸਾਈਡ 'ਤੇ ਕਰ ਦਿੰਦੀ ਹੁੰਦੀ ਹਾਂ।
ਤੇ ਮੈਨੂੰ ਨਾ ਜਦੋਂ ਝਾੜੂ ਲਾਉਣੀ ਹੁੰਦੀ ਆ, ਮੈਨੂੰ ਐਂ ਹੁੰਦਾ ਵੀ ਜਿਹੜਾ ਸਾਰਾ ਸਮਾਨ ਨਾ ਉਹ ਇੱਕ ਵਾਰੀ ਚੱਕਦਾ, ਉਸ ਤੋਂ ਬਾਅਦ ਹੀ ਜਿਹੜਾ ਮੈਂ ਆਪਣਾ ਝਾੜੂ ਲਗਾਵਾਂ। ਤੇ ਇੱਥੇ ਜੀ ਝਾੜੂ ਲਾਉਣ ਤੋਂ ਬਾਅਦ ਨਾ ਮੈਂ ਕੱਪੜਿਆਂ ਦਾ ਕੰਮ ਵੀ ਲੱਗੇ ਹੱਥ ਜਿਹੜਾ ਨਿਬੇੜ ਹੀ ਦਿੱਤਾ ਸੀਗਾ। ਤੇ ਥੋੜ੍ਹੇ ਜਿਹੇ ਕੱਪੜੇ ਸੀਗੇ, ਮੈਂ ਕਿਹਾ ਚਲੋ ਮੈਂ ਨਾ ਹੱਥ ਨਾਲ ਹੀ ਜਿਹੜੇ ਇਹਨਾਂ ਨੂੰ ਧੋ ਦਿੰਦੀ ਹਾਂ, ਕਿਉਂਕਿ ਨਾ ਇੰਨੇ ਕੱਪੜੇ ਤਾਂ ਹੁੰਦੇ ਨਹੀਂ ਹੈਗੇ। ਜਦੋਂ ਆਪਾਂ ਨਾਲ ਦੀ ਨਾਲ ਧੋ ਦਿੰਦੇ ਹਾਂ ਨਾ, ਫਿਰ ਆਪਣੇ ਇੰਨੇ ਕੱਪੜੇ ਇਕੱਠੇ ਨਹੀਂ ਹੁੰਦੇ ਹੈਗੇ। ਕੱਲ੍ਹ ਮੈਂ ਸ਼ਾਇਦ ਮੈਨੂੰ ਯਾਦ ਆ ਕਿ ਈਵਨਿੰਗ ਟਾਈਮ ਜਿਹੜੇ ਮੈਂ ਕੱਪੜੇ ਧੋਤੇ ਸੀਗੇ, ਉਹ ਮੈਂ ਤੈਅ ਲਗਾ ਦਿੱਤੇ ਸੀਗੇ। ਤੇ ਅੱਜ ਜਿਹੜਾ ਮਾਰਨਿੰਗ ਟਾਈਮ ਜਿਹੜੇ ਚੇਂਜ ਕਰਕੇ ਗਏ ਆ, ਕੱਢ ਕੇ ਗਏ ਆ ਨਾ, ਕੁਛ ਮੇਰੇ ਸੀਗੇ ਕੁਛ, ਤੇ ਸਾਰੇ ਹੀ ਇੱਕ ਵਾਰੀ ਮੈਂ ਨਾ ਹੱਥ ਨਾਲ ਹੀ ਧੋ ਦਿੱਤੇ ਸੀ। ਮੈਂ ਕਿਹਾ ਲੱਗੇ ਹੱਥ ਨਾ ਕੱਪੜਿਆਂ ਦਾ ਕੰਮ ਵੀ ਜਿਹੜਾ ਮੈਂ ਨਿਬੇੜ ਹੀ ਦਿੰਦੀ ਹਾਂ। ਤੇ ਬਾਹਰੋਂ ਕਰਨ ਤੋਂ ਬਾਅਦ ਆ ਗਈ ਸੀ ਮੈਂ ਕਿਚਨ ਦੇ ਵਿੱਚ, ਤੇ ਕਿਚਨ 'ਚ ਨਾ ਕਾਫੀ ਸਾਰੇ ਭਾਂਡੇ ਮੈਂ ਧੋ ਚੁੱਕੀ ਸੀਗੀ, ਤੇ ਹੁਣ ਮੇਰੇ ਸਾਰੇ ਮਤਲਬ ਭਾਂਡੇ ਧੋਤੇ ਗਏ ਸੀਗੇ। ਹੁਣ ਮੈਂ ਰਸੋਈ ਦੀ ਸਫਾਈ ਕਰੂੰਗੀ। ਤੇ ਹੁਣ ਅੱਜ ਨਾ ਮਤਲਬ ਤੁਹਾਨੂੰ ਮੈਂ ਦੱਸਦੀ ਹਾਂ ਕਿ ਜਿਹੜਾ ਮੇਰਾ ਤਵਾ ਹੈ ਨਾ, ਉਹਨੂੰ ਮੈਂ ਕਿਸ ਤਰੀਕੇ ਨਾਲ ਸਾਫ਼ ਕਰਦੀ ਹੁੰਦੀ ਹਾਂ। ਬਿਲਕੁਲ ਹੀ ਲਾਈਵ ਤੁਹਾਨੂੰ ਦਿਖਾਉਂਗੀ ਕਿ ਕਿਸ ਤਰੀਕੇ ਨਾਲ ਮੈਂ ਆਪਣੇ ਤਵੇ ਨੂੰ ਬਿਲਕੁਲ ਕਲੀਨ ਕਰ ਦਿੰਦੀ ਹੁੰਦੀ ਹਾਂ। ਤੇ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ, ਤੇ ਜੇ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਕਸਰ ਨਾ ਜਦੋਂ ਆਪਾਂ ਪਰੌਂਠੇ ਵਗੈਰਾ ਬਣਾਉਂਦੇ ਹਾਂ ਨਾ, ਤਾਂ ਆਪਣੇ ਤਵੇ ਦੀ ਹਾਲਤ ਕੁਛ ਨਾ ਇਸ ਤਰੀਕੇ ਦੀ ਹੋ ਜਾਂਦੀ ਆ, ਤੇ ਆਪਾਂ ਨਾ ਭਾਂਡਿਆਂ ਵਾਲੀ ਸਾਬਣ ਨਾਲ ਬਸ ਇੱਦਾਂ ਹੀ ਧੋ ਕੇ ਜਿਹੜਾ ਰੱਖ ਦਿੰਦੇ ਹਾਂ, ਬਟ ਉਹ ਨਾ ਚੰਗੀ ਤਰ੍ਹਾਂ ਜਿਹੜਾ ਸਾਫ਼ ਨਹੀਂ ਹੁੰਦਾ। ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਕਿੱਦਾਂ ਆਪਾਂ ਸੌਖੇ ਤਰੀਕੇ ਨਾਲ ਇਹਨੂੰ ਸਾਫ਼ ਕਰਾਂਗੇ। ਤੇ ਲਓ ਜੀ, ਆਪਾਂ ਨਾ ਇੱਕ ਜਿਹੜਾ ਰੋੜਾ ਹੁੰਦਾ ਆ, ਇੱਟ ਦਾ ਰੋੜਾ ਹੁੰਦਾ ਹੈ ਨਾ, ਉਹ ਲੈ ਲੈਣਾ ਆ, ਜਾਂ ਆਪਣੇ ਘਰ 'ਚ ਦੀਵੇ ਹੁੰਦੇ ਆ ਪੁਰਾਣੇ ਹੈ ਨਾ, ਉਹ ਵੀ ਆਪਾਂ ਲੈ ਸਕਦੇ ਹਾਂ। ਤੇ ਉਹਨੂੰ ਨਾ ਇਸ ਤਰੀਕੇ ਨਾਲ ਆਪਾਂ ਤਵੇ 'ਤੇ ਘਸਾਵਾਂਗੇ, ਥੋੜ੍ਹਾ ਜਿਹਾ ਗਿੱਲਾ ਕਰਕੇ ਚੰਗੀ ਤਰ੍ਹਾਂ ਇਹਨੂੰ ਰਗੜ ਲਾਂਗੇ, ਤੇ ਤੁਸੀਂ ਦੇਖੋ ਨਾ ਆਪਣਾ ਤਵਾ ਜਿਹੜਾ ਬਿਲਕੁਲ ਨਵੇਂ ਵਾਂਗੂ ਹੋ ਜਾਊਗਾ। ਜਿਵੇਂ ਕਈ ਆਪਾਂ ਵੀਡੀਓ ਦੇਖਦੇ ਹਾਂ ਹੈ ਨਾ, ਲੋਕ ਕੀ ਕੁਛ ਟਰਾਈ ਕਰਦੇ ਆ ਉਹਦੇ ਵਾਸਤੇ, ਬਟ ਇਹ ਤਾਂ ਸਿੰਪਲ ਜਿਹਾ ਜਿਵੇਂ ਆਪਾਂ ਭਾਂਡੇ ਧੋਂਦੇ ਹਾਂ ਹੈ ਨਾ, ਰਗੜ ਕੇ ਬਸ ਇਹਦੇ ਨਾਲ ਆਪਾਂ ਤਵੇ ਨੂੰ ਬਿਲਕੁਲ ਚਮਕਾ ਦੇਣਾ ਆ। ਆਹ ਦੇਖੋ ਜੀ, ਆਪਾਂ ਬਿਲਕੁਲ ਇਹਨੂੰ ਰਗੜ ਲਿਆ। ਹੁਣ ਆਪਾਂ ਸਾਹਮਣੇ ਦੇਖਿਓ ਤੁਸੀਂ, ਬਿਲਕੁਲ ਲਾਈਵ ਪ੍ਰੂਫ। ਆਹ ਦੇਖੋ ਜੀ, ਪਾਣੀ ਨਾਲ ਆਪਾਂ ਇਹਨੂੰ ਧੋ ਲਾਂਗੇ, ਸਿੰਪਲ ਪਾਣੀ ਨਾਲ ਹੀ ਧੋਵਾਂਗੇ। ਆਹ ਦੇਖੋ ਜੀ, ਆਪਣਾ ਤਵਾ ਜਿਹੜਾ ਬਿਲਕੁਲ ਚਮਕ ਗਿਆ, ਬਿਲਕੁਲ ਨਵੇਂ ਵਰਗਾ ਹੋ ਗਿਆ। ਇੱਥੇ ਮੇਰੇ ਕੋਲ ਟਰਾਈਪੋਟ ਨਹੀਂ ਹੈਗਾ ਸੀ, ਇਸ ਕਰਕੇ ਮੈਂ ਇੱਕ ਹੱਥ ਨਾਲ ਵੀਡੀਓ ਬਣਾ ਰਹੀ ਹਾਂ ਤੇ ਦੂਸਰੇ ਨਾਲ ਜਿਹੜਾ ਮੈਂ ਤਵਾ ਧੋ ਰਹੀ ਸੀਗੀ, ਤਾਂ ਮੈਨੂੰ ਨਾ ਥੋੜ੍ਹੀ ਜਿਹੀ ਦਿੱਕਤ ਹੋ ਰਹੀ ਸੀਗੀ ਵੀਡੀਓ ਬਣਾਉਂਦੇ ਹੋਏ, ਕਿਉਂਕਿ ਇੱਕ ਹੱਥ ਨਾਲ ਮੈਂ ਫੋਨ ਫੜਿਆ ਹੋਇਆ ਸੀ, ਦੂਸਰੇ ਨਾਲ ਮੈਂ ਜਿਹੜਾ ਤਵਾ ਧੋ ਰਹੀ ਸੀਗੀ। ਬਟ ਨਾ ਤਵਾ ਜਿਹੜਾ ਬਿਲਕੁਲ ਸਾਫ਼ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨਾ ਬਸ ਜਦੋਂ ਰੈਗੂਲਰ ਆਪਾਂ ਇਸ ਤਰੀਕੇ ਨਾਲ ਆਪਣਾ ਤਵਾ ਧੋਵਾਂਗੇ ਨਾ, ਆਪਣਾ ਤਵਾ ਜਿਹੜਾ ਬਿਲਕੁਲ ਵੀ ਗੰਦਾ ਨਹੀਂ ਹੋਊਗਾ, ਕਿਉਂਕਿ ਨਾ ਤਵੇ ਦੇ ਉੱਪਰ ਜਦੋਂ ਆਪਾਂ ਰੋਜ਼ ਪਰੌਂਠੇ ਵਗੈਰਾ ਬਣਾਉਂਦੇ ਹਾਂ ਤਾਂ ਨਾ ਮੋਟੀ ਜਿਹੀ ਪਰਤ ਕਾਲੀ ਕਾਲੀ ਜਿਹੀ ਜੰਮ ਜਾਂਦੀ ਆ। ਤੇ ਜਦੋਂ ਆਪਾਂ ਐਵੇਂ ਬਸ ਭਾਂਡਿਆਂ ਵਾਲੀ ਸਾਬਣ ਨਾਲ ਧੋ ਕੇ ਉਹਨੂੰ ਰੱਖ ਦਿੰਦੇ ਹਾਂ ਤਾਂ ਫਿਰ ਨਾ ਉਹ ਜਿੱਦੀ ਦਾਗ ਬਣ ਜਾਂਦੇ ਆ, ਉਹ ਸਾਫ਼ ਨਹੀਂ ਹੁੰਦੇ ਹੈਗੇ। ਬਟ ਜਦੋਂ ਆਪਾਂ ਇਹਦੇ ਨਾਲ ਸਾਫ਼ ਕਰਾਂਗੇ ਇਹਨੂੰ ਹੈ ਨਾ ਇਸ ਤਰੀਕੇ ਨਾਲ, ਤਾਂ ਇਹ ਬਿਲਕੁਲ ਨਵੇਂ ਵਰਗਾ ਬਣ ਜਾਂਦਾ ਆ, ਜਿਵੇਂ ਹੁਣੇ ਹੁਣੇ ਜਿਹੜਾ ਆਪਾਂ ਨਵਾਂ ਲਗਾਇਆ ਹੁੰਦਾ ਨਾ, ਇਸ ਤਰੀਕੇ ਦਾ ਬਣ ਜਾਂਦਾ ਆ। ਦੇਖੋ ਇਹਦੀ ਸ਼ਾਈਨ ਵੀ ਕਿੰਨੀ ਜ਼ਿਆਦਾ ਹੋ ਗਈ ਆ।
ਅਤੇ ਆਪਾਂ ਇਸ ਤਰੀਕੇ ਨਾਲ ਨਾ ਘਰ ਵਿੱਚ ਜਿਹੜਾ ਆਪਣਾ ਤਵਾ ਸਾਫ਼ ਕਰ ਸਕਦੇ ਹਾਂ। ਵਾਧੂ ਦੇ ਆਪਾਂ ਨੂੰ ਅੱਜ ਵੀਡੀਓ ਦੇਖਦੇ ਹਾਂ ਨਾ ਆਪਾਂ, ਬਹੁਤ ਸਾਰੀਆਂ ਚੀਜ਼ਾਂ ਉਹਦੇ ਵਿੱਚ ਦੱਸਦੇ ਆ, ਆਪਾਂ ਨੂੰ ਇਹੋ ਜਿਹਾ ਕੁਛ ਵੀ ਲੈਣ ਦੀ ਲੋੜ ਨਹੀਂ ਹੈਗੀ। ਸਿੰਪਲ ਇਹ ਚੀਜ਼ ਲੈ ਕੇ ਜਿਹੜਾ ਆਪਣਾ ਤਵਾ ਨਾ ਉਹਨੂੰ ਆਪਾਂ ਚਮਕਾ ਸਕਦੇ ਹਾਂ। ਲੋ ਜੀ, ਹੁਣ ਮੈਂ ਨਾ ਭਾਂਡੇ ਚੱਕਣ ਤੋਂ ਬਾਅਦ ਹੁਣ ਕਰਨ ਲੱਗ ਗਈ ਸੀ ਆਪਣੀ ਰਸੋਈ ਦੀ ਕਲੀਨਿੰਗ ਅਤੇ ਨਾਲ ਦੀ ਨਾਲ ਆਪਾਂ ਗੱਲਾਂ ਕਰਾਂਗੇ ਕੁਛ ਇਹੋ ਜਿਹੀਆਂ ਜਿਹੜੀਆਂ ਆਪਣੀ ਜ਼ਿੰਦਗੀ ਵਿੱਚ ਜਿਹੜੀਆਂ ਕੰਮ ਆਉਂਦੀ, ਮਤਲਬ ਸੈਲਫ ਲਵ ਵੀ ਕਹਿ ਸਕਦੇ ਹਾਂ ਕਿ ਆਪਾਂ ਖੁਦ ਨੂੰ ਪਿਆਰ ਕਿਵੇਂ ਕਰੀਏ ਅਤੇ ਜਿਹਦੇ ਕਰਕੇ ਜਿਹੜੀ ਆਪਣੀ ਜ਼ਿੰਦਗੀ ਆ ਜਿਹੜੀ ਸੁਖਾਲੀ ਬਣ ਜੇ। ਅਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਜੀ ਪੁਆਇੰਟ ਹੈ ਉਹ ਹੈਗਾ ਕਿ ਆਪਾਂ ਟੋਕਸਿਕ ਲੋਕਾਂ ਤੋਂ ਦੂਰ ਰਹੀਏ। ਟੋਕਸਿਕ ਲੋਕ ਉਹ ਹੁੰਦੇ ਨੇ ਜਿਹੜੇ ਸਾਨੂੰ ਬਹੁਤ ਜ਼ਿਆਦਾ ਬੁਰਾ ਫੀਲ ਕਰਵਾਉਂਦੇ ਨੇ, ਜਿਹੜੇ ਸਾਨੂੰ ਦੱਸਦੇ ਕਿ ਅਸੀਂ ਵਧੀਆ ਨਹੀਂ ਹੈਗੇ ਜਾਂ ਆਪਣੇ ਅੰਦਰ ਜਿਹੜੀ ਹੀਨ ਭਾਵਨਾ ਪੈਦਾ ਕਰ ਦਿੰਦੇ ਆ ਆਪਣੇ ਪ੍ਰਤੀ, ਜਾਂ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਕਰਦੇ ਨੇ ਹੈ ਨਾ, ਜਿਹਦੇ ਕਰਕੇ ਸਾਨੂੰ ਨਾ ਵਧੀਆ ਫੀਲ ਨਹੀਂ ਹੁੰਦਾ ਹੈਗਾ, ਬੁਰਾ ਹੀ ਫੀਲ ਹੁੰਦਾ ਆ। ਉਹ ਵਾਲੇ ਲੋਕ ਆਪਣੇ ਫਰੈਂਡ ਸਰਕਲ ਵਿੱਚ ਵੀ ਹੋ ਸਕਦੇ ਆ, ਆਪਣੇ ਘਰ ਵਿੱਚ ਵੀ ਹੋ ਸਕਦੇ ਆ, ਹੈ ਨਾ। ਅਤੇ ਆਪਾਂ ਨੂੰ ਨਾ ਇਹੋ ਜਿਹੇ ਲੋਕਾਂ ਨੂੰ ਨਜ਼ਰ ਅੰਦਾਜ਼ ਕਰਨਾ ਚਾਹੀਦਾ ਜੋ ਸਾਡੇ ਬਾਰੇ ਚੰਗਾ ਨਹੀਂ ਸੋਚਦੇ ਹੈਗੇ, ਜੋ ਸਾਨੂੰ ਵਧੀਆ ਫੀਲ ਨਹੀਂ ਕਰਾਉਂਦੇ ਹੈਗੇ, ਮਤਲਬ ਕਿ ਸਾਡੀ ਜਿਹੜੀ ਮੈਂਟਲ ਹੈਲਥ ਆ ਨਾ ਉਹਨੂੰ ਜਿਹੜਾ ਖਰਾਬ ਕਰਦੇ ਆ। ਦੇਖੋ, ਜਦੋਂ ਆਪਣੀ ਮੈਂਟਲ ਹੈਲਥ ਖਰਾਬ ਹੋ ਜਾਂਦੀ ਹੈ, ਫਿਰ ਆਪਣਾ ਸਾਰਾ ਸਰੀਰ ਹੀ ਖਰਾਬ ਹੋ ਜਾਂਦਾ ਆ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹੋ ਜਿਹੇ ਲੋਕਾਂ ਤੋਂ ਦੂਰ ਰਹੀਏ ਅਤੇ ਆਪਣੀ ਜਿਹੜੀ ਸੰਗਤ ਆ ਨਾ ਉਹ ਵਧੀਆ ਲੋਕਾਂ ਨਾਲ ਜਿਹੜੀ ਉੱਠਣੀ ਬਹਿਣੀ ਆਪਣੀ ਜਿਹੜੀ ਬਣਾਈਏ। ਪਹਿਲਾਂ ਵੀ ਇੱਕ ਦੋ vlog ਵਿੱਚ ਮੈਂ ਕਹਿ ਚੁੱਕੀ ਹਾਂ ਕਿ ਇਹ ਚੀਜ਼ ਬਹੁਤ ਜ਼ਿਆਦਾ ਮਾੜੀ ਹੈ ਕਿ ਅਸੀਂ ਜਦੋਂ ਬੁਰੇ ਲੋਕਾਂ ਨਾਲ ਸੰਪਰਕ ਵਿੱਚ ਆ ਜਾਂਦੇ ਹਾਂ ਨਾ, ਤਾਂ ਸਾਡੀ ਜ਼ਿੰਦਗੀ ਬਰਬਾਦ ਹੋਣ ਤੋਂ ਫਿਰ ਬਚ ਨਹੀਂ ਸਕਦੀ ਹੈਗੀ, ਕਿਉਂਕਿ ਜਿਹੜੀ ਜ਼ਿੰਦਗੀ ਵਿੱਚ ਅਸੀਂ ਗੋਲ ਸੈੱਟ ਕੀਤੇ ਹੁੰਦੇ ਆ ਹੈ ਨਾ, ਕਿਉਂਕਿ ਇਹੋ ਜਿਹੇ ਲੋਕ ਜਿਹੜਾ ਸਾਡੇ ਬਾਰੇ ਚੰਗਾ ਸੋਚਦੇ ਹੀ ਨਹੀਂ ਹੈਗੇ, ਫਿਰ ਉਹ ਆਪਾਂ ਨੂੰ ਫਿਰ ਉਹ ਸਾਡਾ ਜਿਹੜਾ ਗੋਲ ਹੈ ਨਾ ਉਹਨੂੰ ਪੂਰਾ ਕਦੇ ਨਹੀਂ ਕਰਨ ਦੇ ਸਕਦੇ, ਕਿਉਂਕਿ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ ਜਿਹੜੀਆਂ ਨੈਗੇਟਿਵ ਹੁੰਦੀਆਂ ਨੇ, ਜਿਹੜੀਆਂ ਪਿੱਛੇ ਖਿੱਚਣ ਵਾਲੀਆਂ ਹੁੰਦੀਆਂ ਨੇ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹੋ ਜਿਹੇ ਲੋਕਾਂ ਤੋਂ ਜਿੰਨਾ ਹੋ ਸਕੇ ਜਿਹੜਾ ਦੂਰ ਰਹੀਏ। ਆਪਣਾ ਦੂਸਰਾ ਪੁਆਇੰਟ ਹੈ ਜੀ, ਆਪਣੇ ਦਿਨ ਭਰ ਵਿੱਚ ਇਹੋ ਜਿਹੇ ਕੰਮ ਕਰੋ ਜੋ ਸਾਨੂੰ ਖੁਸ਼ੀ ਦਿੰਦੇ ਨੇ, ਹੈ ਨਾ। ਉਹਦੇ ਵਿੱਚ ਆ ਜਾਂਦਾ ਕਿ ਜੋ ਸਾਨੂੰ ਡਾਂਸ ਕਰਨਾ ਵਧੀਆ ਲੱਗਦਾ ਆ, ਸਾਨੂੰ ਗਾਣਾ ਗਾਉਣਾ ਵਧੀਆ ਲੱਗਦਾ ਆ, ਜਾਂ ਕੋਈ ਬੁੱਕਸ ਪੜ੍ਹਨੀ ਵਧੀਆ ਲੱਗਦੀ ਆ। ਮਤਲਬ ਇਹੋ ਜਿਹੀ ਚੀਜ਼ ਜਿਹੜੀ ਅੰਦਰੋਂ ਸਾਨੂੰ ਸਕੂਨ ਦਿੰਦੀ ਆ। ਇਹ ਘੰਟੇ 2 ਘੰਟੇ ਵਾਸਤੇ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਕਰੋ ਜਿਹੜੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ, ਜਾਂ ਕੋਈ ਇਹੋ ਜਿਹਾ ਪਰਸਨ ਜਿਹਦੇ ਨਾਲ ਗੱਲਾਂ ਕਰਕੇ ਤੁਹਾਡਾ ਮਨ ਆ ਜਿਹੜਾ ਖੁਸ਼ ਹੋ ਜਾਂਦਾ ਆ, ਜਿਹਦੇ ਨਾਲ ਚੈਟ ਕਰਕੇ ਤੁਹਾਡਾ ਮਨ ਜਿਹੜਾ ਖੁਸ਼ ਹੋ ਜਾਂਦਾ ਆ। ਵੀ ਕਈ ਹੁੰਦਾ ਨਾ ਇਹੋ ਜਿਹੇ ਲੋਕ, ਜੇ ਜਿੱਥੇ ਬੁਰੇ ਲੋਕ ਹੁੰਦੇ ਨੇ ਨਾ, ਉੱਥੇ ਕਈ ਚੰਗੇ ਵੀ ਹੁੰਦੇ ਨੇ, ਜਿਨ੍ਹਾਂ ਨਾਲ ਗੱਲ ਕਰਕੇ ਸਾਡਾ ਮਨ ਆ ਜਿਹੜਾ ਬਹੁਤ ਜ਼ਿਆਦਾ ਫਰੈਸ਼ ਹੋ ਜਾਂਦਾ ਆ, ਵਧੀਆ ਮਤਲਬ ਆਪਣੇ ਆਪ ਨੂੰ ਨਾ ਆਪਾਂ ਨੂੰ ਵਧੀਆ ਫੀਲ ਹੁੰਦਾ ਆ। ਅਤੇ ਇਹੋ ਜਿਹੇ ਲੋਕਾਂ ਨਾਲ ਗੱਲ ਕਰਿਆ ਕਰੋ ਦਿਨ ਵਿੱਚ, ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਆ, ਤੁਸੀਂ ਆਪਣਾ ਟਾਈਮ ਜ਼ਰੂਰ ਕੱਢਿਆ ਕਰੋ ਆਪਣੇ ਆਪ ਨੂੰ, ਖੁਦ ਨੂੰ, ਉਹਨੂੰ ਨਹੀਂ, ਖੁਦ ਨੂੰ ਫੀਲ ਕਰਵਾਉਣ ਵਾਸਤੇ ਕਿ ਹਾਂ ਸਾਨੂੰ ਚੰਗਾ ਫੀਲ ਹੋਵੇ, ਇਸ ਕਰਕੇ ਅਸੀਂ ਉਹਨਾਂ ਨਾਲ ਜਿਹੜੀ ਗੱਲ ਕਰ ਰਹੇ ਹਾਂ।
ਆਪਣਾ ਤੀਸਰਾ ਪੁਆਇੰਟ ਹੈ ਜੀ ਕਿ ਖੁਦ ਦੇ ਡਿਸੀਜਨ ਨਾ ਆਪ ਲੈਣੇ ਸਿੱਖੋ। ਉਦਾਹਰਨ ਦੇ ਤੌਰ 'ਤੇ ਜਿੱਦਾਂ ਕਿੱਦਾਂ ਆਪਾਂ ਕੋਈ ਕੱਪੜੇ ਵਗੈਰਾ ਲੈਣ ਜਾਂਦੇ ਹਾਂ, ਹੈ ਨਾ, ਉੱਥੇ ਆਪਾਂ ਕੋਈ ਸੂਟ ਸਿਲੈਕਟ ਕਰਦੇ ਹਾਂ, ਕੋਈ ਡਰੈਸ ਸਿਲੈਕਟ ਕਰਦੇ ਹਾਂ, ਅਤੇ ਉਸ ਟਾਈਮ ਨਾ ਆਪਾਂ ਸਿਲੈਕਟ ਨਹੀਂ ਕਰ ਪਾਉਂਦੇ ਕਿ ਇਹ ਸੋਹਣਾ ਹੈ ਕਿ ਨਹੀਂ ਸੋਹਣਾ। ਆਪਾਂ ਕਿਸੇ ਹੋਰ ਨੂੰ ਪੁੱਛਦੇ ਹਾਂ ਫਿਰ, ਜਾਂ ਫੋਨ ਕਰਕੇ ਪੁੱਛਦੇ ਹਾਂ, ਕਿਸੇ ਨੂੰ ਫੋਟੋ ਭੇਜਦੇ ਹਾਂ ਕਿ ਇਹ ਸੋਹਣੀ ਹੈ ਜਾਂ ਮੇਰੇ ਸੋਹਣੀ ਲੱਗੂਗੀ, ਹੈ ਨਾ। ਮਤਲਬ ਸਾਨੂੰ ਆਪਣੇ ਆਪ ਦਾ ਨਹੀਂ ਪਤਾ ਹੁੰਦਾ ਕਿ ਸਾਡੇ ਇਹ ਸੋਹਣੀ ਲੱਗੂਗੀ ਕਿ ਨਹੀਂ ਲੱਗੂਗੀ ਖੁਦ, ਕਿਉਂਕਿ ਅਸੀਂ ਖੁਦ ਦੇ ਡਿਸੀਜਨ ਆਪ ਨਹੀਂ ਲੈ ਪਾਉਂਦੇ ਨਾ। ਫਿਰ ਜੇ ਕਿਤੇ ਉਹਨੇ ਐਵੇਂ ਕਹਿ ਤਾ ਕਿ ਇਹ ਵਧੀਆ ਨਹੀਂ ਲੱਗਣੀ, ਇਹ ਸੋਹਣੀ ਨਹੀਂ ਹੈਗੀ, ਫਿਰ ਜਿਹੜਾ ਆਪਣਾ ਮਨ ਉਦਾਸ ਹੋ ਜਾਂਦਾ ਆ, ਜਦ ਕਿ ਆਪਾਂ ਨੂੰ ਉਹ ਡਰੈਸ ਵਧੀਆ ਲੱਗਦੀ ਸੀ, ਬਟ ਉਹਦੇ ਕਹਿਣ 'ਤੇ ਜਿਹੜਾ ਆਪਾਂ ਉਹ ਨਹੀਂ ਲਵਾਂਗੇ, ਫਿਰ ਆਪਣੇ ਅੰਦਰ ਦਾ ਜਿਹੜਾ ਸਕੂਨ ਆ ਉਹ ਵੀ ਖਰਾਬ ਹੋ ਜਾਂਦਾ ਆ, ਹੈ ਨਾ, ਅਤੇ ਆਪਣਾ ਦਿਲ ਆ ਜਿਹੜਾ ਉਹ ਵੀ ਉਦਾਸ ਹੋ ਜਾਂਦਾ ਆ। ਇਸ ਕਰਕੇ ਨਾ ਆਪਣੇ ਡਿਸੀਜਨ ਖੁਦ ਲੈਣੇ ਸਿੱਖੀਏ ਕਿ ਜੋ ਜੀ ਚੀਜ਼ ਸਾਨੂੰ ਚੰਗੀ ਲੱਗੀ ਆ, ਅਸੀਂ ਆਪਦਾ ਖੁਦ ਦਾ ਡਿਸੀਜਨ ਲੈ ਸਕਦੇ ਹਾਂ ਕਿ ਜੇ ਵਧੀਆ ਲੱਗੀ ਹੈ ਤਾਂ ਹੁਣ ਅਸੀਂ ਇਹਨੂੰ ਲੈ ਲਈਏ, ਇਹਨੂੰ ਹੁਣ ਖਰੀਦ ਲਈਏ। ਜਦੋਂ ਦੂਸਰਿਆਂ ਨੂੰ ਪੁੱਛਦੇ ਹਾਂ, ਉਹ ਆਪਣੇ ਮੁਤਾਬਿਕ ਜਦੋਂ ਨਹੀਂ ਚੱਲਦਾ, ਫਿਰ ਸਾਡਾ ਮਨ ਜਿਹੜਾ ਖਰਾਬ ਹੋ ਜਾਂਦਾ ਆ। ਇਸ ਕਰਕੇ ਇਸ ਚੀਜ਼ ਤੋਂ ਵੀ ਆਪਾਂ ਨੂੰ ਬਚਣਾ ਚਾਹੀਦਾ ਹੈ, ਖੁਦ ਦੇ ਡਿਸੀਜਨ ਆਪਾਂ ਨੂੰ ਆਪ ਹੀ ਲੈਣੇ ਚਾਹੀਦੇ ਆ। ਅਤੇ ਨਾਲ ਦੀ ਨਾਲ ਜੀ ਇੱਥੇ ਮੇਰੇ ਸਾਰੇ ਭਾਂਡੇ ਸੁੱਕ ਚੁੱਕੇ ਸੀਗੇ ਅਤੇ ਇਹਨਾਂ ਨੂੰ ਮੈਂ ਹੁਣ ਸੈੱਟ ਕਰ ਰਹੀ ਸੀ, ਕਿਉਂਕਿ ਨਾ ਤਕਰੀਬਨ ਮੇਰਾ ਸਾਰਾ ਹੀ ਕੰਮ ਨਿਬੜ ਚੁੱਕਿਆ ਆ। ਅਤੇ ਹੁਣ ਬਸ ਮੈਂ ਕਿਉਂਕਿ ਮੋਰਨਿੰਗ ਟਾਈਮ ਨਹਾ ਹੀ ਲਈ ਸੀਗੀ, ਨਹਾਉਣ ਦਾ ਕੰਮ ਵੀ ਮੇਰਾ ਜਿਹੜਾ ਖਤਮ ਹੋ ਗਿਆ ਸੀਗਾ ਅਤੇ ਕੰਮ ਵੀ ਮੇਰਾ ਸਾਰਾ ਖਤਮ ਹੋ ਗਿਆ ਅਤੇ ਨਿਮਰ ਦੇ ਆਉਣ ਦਾ ਵੀ ਜਿਹੜਾ ਟਾਈਮ ਹੋ ਚੁੱਕਿਆ ਆ। ਅਤੇ ਦੇਖੋ ਆਪਾਂ ਸਾਰੀ ਜਿਹੜੀ ਕਲੀਨਿੰਗ ਕਰ ਚੁੱਕੇ ਹਾਂ। ਲਓ ਜੀ, ਇੱਥੇ ਨਿਮਰਤ ਆ ਗਈ ਅਤੇ ਮੈਂ ਸਾਰਾ ਸਵਾਰ ਕੇ ਹਟੀ ਹਾਂ ਅਤੇ ਉਹਨੇ ਆਉਂਦੇ ਸਾਰ ਹੀ ਸਾਰਾ ਜਿਹੜਾ ਆਪਣੇ ਟੋਏ ਸੀਗੇ ਸਾਰੇ ਹੀ ਖਿਲਾਰ ਦਿੱਤੇ ਹੈ। ਅਤੇ ਇੱਥੇ ਜਿੱਦ ਕਰਦੀ ਹੈ ਕਿ ਮੰਮਾ ਮੈਂ ਚਾਹ ਪੀਣੀ ਆ। ਇਹਨੂੰ ਨਾ ਬਹੁਤ ਜ਼ਿਆਦਾ ਮਤਲਬ ਐਂ ਹੁੰਦਾ ਕਿ ਆਉਂਦੇ ਸਾਰ ਹੀ ਨਾ ਮੈਨੂੰ ਜਿਹੜੀ ਚਾਹ ਮਿਲ ਜੇ। ਪਤਾ ਨਹੀਂ ਇਹਨੂੰ ਚਾਹ ਇੰਨੀ ਵਧੀਆ ਕਿਉਂ ਲੱਗਦੀ ਆ। ਅਤੇ ਮੈਂ ਵੀ ਐਂ ਹੀ ਉਡੀਕਦੀ ਹੁੰਦੀ ਹਾਂ ਵੀ ਜਦੋਂ ਨਿਮਰਤ ਆਊਗੀ ਨਾ ਉਦੋਂ ਮੈਂ ਬਣਾਉਂਗੀ, ਕਿਉਂਕਿ ਨਾ ਦੁਪਹਿਰ ਦੇ ਟਾਈਮ ਨਾ ਦਿਲ ਕਰਦਾ ਹੁੰਦਾ, ਜਦੋਂ ਆਪਣਾ ਸਾਰਾ ਹੀ ਕੰਮ ਨਿਬੜ ਜਾਂਦਾ ਹੈ ਨਾ, ਫਿਰ ਦਿਲ ਕਰਦਾ ਹੁੰਦਾ ਇੱਕ ਚਾਹ ਦਾ ਕੱਪ ਜਿਹੜਾ ਪੀ ਲਈਏ। ਅਤੇ ਮੈਂ ਨਿਮਰਤ ਨੂੰ ਉਡੀਕਦੀ ਹੁੰਦੀ ਹਾਂ ਵੀ ਜਦੋਂ ਉਹ ਆਊਗੀ ਨਾ, ਚਲੋ ਉਦੋਂ ਹੀ ਮੈਂ ਬਣਾਉਂਗੀ। ਅਤੇ ਉਦੋਂ ਇਹ ਵੀ ਨਾ ਪੀ ਕੇ ਜਿਹੜਾ ਸੌ ਜਾਂਦੀ ਹੁੰਦੀ ਆ। ਅਤੇ ਅੱਜ ਨਾ ਮੈਨੂੰ ਇੱਕ ਬੜੀ ਖੁਸ਼ੀ ਹੋਈ ਜਦੋਂ ਮੈਂ ਇਹਦਾ ਟਿਫਨ ਦੇਖਿਆ ਨਾ, ਅਤੇ ਟਿਫਨ ਨਾ ਬਿਲਕੁਲ ਖਾਲੀ ਸੀਗਾ ਅਤੇ ਇਹਨੇ ਮਤਲਬ ਸਾਰਾ ਖਾਣਾ ਖਾਧਾ ਹੋਇਆ ਸੀ। ਮੇਰੇ ਦਿਲ ਨੂੰ ਸੱਚੀ ਇੰਨਾ ਜ਼ਿਆਦਾ ਸਕੂਨ ਮਿਲਿਆ ਕਿ ਇਹਨੇ ਸਾਰਾ ਖਾਣਾ ਜਿਹੜਾ ਖਾ ਲਿਆ, ਕਿਉਂਕਿ ਪਹਿਲਾਂ ਨਾ ਇਹ ਸਾਰਾ ਉਵੇਂ ਦਾ ਉਵੇਂ ਹੀ ਮੋੜ ਲਿਆਉਂਦੀ ਆ। ਅਤੇ ਨਾ ਹੌਲੀ ਹੌਲੀ ਮਤਲਬ ਇਹਨੂੰ ਆਦਤ ਪੈ ਗਈ, ਜਦੋਂ ਬੱਚਿਆਂ ਨੂੰ ਦੇਖਦੀ ਆ ਨਾ ਬੱਚੇ ਖਾਂਦੇ ਆ, ਅਤੇ ਉੱਦਾਂ ਹੀ ਹੁਣ ਆਪ ਮਤਲਬ ਆਪਣਾ ਟਿਫਨ ਜਿਹੜਾ ਕਈ ਵਾਰ ਅੱਧੀ ਖਾਧੀ ਹੁੰਦੀ ਹੈ ਰੋਟੀ ਅਤੇ ਕਈ ਵਾਰ ਜਿਹੜਾ ਸਾਰੀ ਹੀ ਖਾ ਆਉਂਦੀ ਆ। ਅਤੇ ਮਾਵਾਂ ਜਿਹੜੀਆਂ ਹੁੰਦੀਆਂ ਨਾ, ਉਹਨਾਂ ਨੂੰ ਐਂ ਹੁੰਦਾ ਵੀ ਆਪਣੇ ਬੱਚੇ ਨਾ ਜਿਹੜੇ ਰੱਜ ਜਾਣ, ਬਸ ਉਹਨਾਂ ਦਾ ਢਿੱਡ ਭਰ ਜੇ ਕਿਸੇ ਤਰ੍ਹਾਂ, ਅਤੇ ਦਿਲ ਨੂੰ ਜਿਹੜਾ ਸਕੂਨ ਮਿਲਦਾ ਆ। ਉਸੇ ਤਰੀਕੇ ਨਾਲ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਉਹਨੇ ਆਪਣਾ ਟਿਫਨ ਵਗੈਰਾ ਜਿਹੜਾ ਖਾ ਲਿਆ ਆ। ਅਤੇ ਹੁਣ ਬੈਠੀ ਟੀਵੀ ਦੇਖ ਰਹੀ ਸੀ ਅਤੇ ਮੈਂ ਨਾ ਕੱਪੜੇ ਵੀ ਆਪਦੇ ਲਾਹ ਲਿਆਈ ਸੀਗੀ ਬਾਹਰੋਂ। ਅਤੇ ਕੱਪੜੇ ਕਿਉਂਕਿ ਨਾ ਹੁਣ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈ ਅਤੇ ਨਾ ਕੱਪੜੇ ਮੱਚ ਜਾਂਦੇ ਆ।
ਇਸ ਕਰਕੇ ਜਿਹੜੇ ਸੁੱਕ ਜਾਂਦੇ ਆ ਫਟਾਫਟ ਜਿਹੜੇ ਨਾਲ ਦੀ ਨਾਲ ਜਿਹੜੇ ਮੈਂ ਲਾ ਹੀ ਲਿਆਉਂਦੀ ਹਾਂ, ਫਿਰ ਨਾਲੇ ਨਾਲ ਦੀ ਨਾਲ ਜਿਹੜੇ ਸਾਂਭੇ ਜਾਂਦੇ ਆ। ਲੋ ਜੀ, ਆਪਾਂ ਫੇਰ ਤੋਂ ਉਸੀ ਗੱਲ ਬਾਰੇ ਡਿਸਕਸ ਕਰ ਰਹੇ ਹਾਂ ਜਿਹੜੀ ਆਪਾਂ ਪਹਿਲਾਂ ਕਰ ਰਹੇ ਸੀ, ਸੈਲਫ ਲਵ ਬਾਰੇ। ਦੇਖੋ, ਸੈਲਫ ਲਵ ਬਹੁਤ ਜ਼ਰੂਰੀ ਹੁੰਦਾ, ਆਪਣੇ ਆਪ ਨੂੰ ਪਿਆਰ ਕਰਨਾ ਬਹੁਤ ਜ਼ਰੂਰੀ ਹੁੰਦਾ ਆ। ਜਦੋਂ ਤੱਕ ਅਸੀਂ ਆਪਣੇ ਆਪ ਨੂੰ ਪਿਆਰ ਨਹੀਂ ਨਾ ਕਰਾਂਗੇ, ਆਪਾਂ ਕੁਛ ਵੀ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਆਪਾਂ ਆਪਣੇ ਆਪ ਨੂੰ ਇੰਪੋਰਟੈਂਸ ਦੇਣਾ ਸਿੱਖੀਏ, ਆਪਣੇ ਆਪ ਨੂੰ ਪਿਆਰ ਕਰਨਾ ਸਿੱਖੀਏ, ਫਿਰ ਜਿਹੜੇ ਬਾਕੀ ਦੇ ਕੰਮ ਹੁੰਦੇ ਆ ਨਾ, ਉਹ ਆਪਣੇ ਆਪ ਹੀ ਹੋ ਜਾਂਦੇ ਆ। ਇਸ ਕਰਕੇ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੀਏ ਅਤੇ ਨਾ ਹਰ ਕੰਮ ਨੂੰ ਐਂ ਕਰਨਾ ਚਾਹੀਦਾ ਕਿ ਮੈਂ ਇਹ ਕੰਮ ਕਰ ਲੂੰਗਾ। ਕਦੇ ਵੀ ਐਂ ਨਹੀਂ ਸੋਚਣਾ ਚਾਹੀਦਾ ਕਿ ਮੇਰੇ ਤੋਂ ਇਹ ਕੰਮ ਨਹੀਂ ਹੋਣਾ ਹੈਗਾ, ਮੈਂ ਤਾਂ ਇਹ ਕਦੇ ਕਰ ਹੀ ਨਹੀਂ ਸਕਦਾ, ਮੈਂ ਕਿਵੇਂ ਕਰ ਲੂੰਗਾ, ਹੈ ਨਾ। ਇਹ ਚੀਜ਼ਾਂ ਆਪਣੇ ਦਿਮਾਗ 'ਚ ਕਈ ਵਾਰ ਘੁੰਮਦੀਆਂ ਨੇ ਕਿ ਮੇਰੇ ਤੋਂ ਇਹ ਨਹੀਂ ਹੋਣਾ। ਇਹ ਵਾਲੀ ਚੀਜ਼ ਆਪਣੇ ਦਿਮਾਗ 'ਤੇ ਕਦੇ ਨਹੀਂ ਲੈ ਕੇ ਆਉਣੀ ਹੈਗੀ। ਜਦੋਂ ਵੀ ਲੈ ਕੇ ਆਉਣੀ ਹੈ ਤਾਂ ਸਿਰਫ ਇਹ ਲੈ ਕੇ ਆਉਣੀ ਹੈ ਕਿ ਮੈਂ ਇਹ ਕੰਮ ਕਰ ਲੂੰਗਾ, ਜੇ ਮੈਨੂੰ ਨਹੀਂ ਆਉਂਦਾ ਤਾਂ ਮੈਂ ਇਹ ਕੰਮ ਸਿੱਖ ਲੂੰਗੀ, ਹੈ ਨਾ। ਜਦੋਂ ਆਪਾਂ ਇਹ ਚੀਜ਼ਾਂ ਕਰਨ ਲੱਗ ਜਾਂਦੇ ਹਾਂ ਨਾ, ਫਿਰ ਆਟੋਮੈਟਿਕਲੀ ਆਪਾਂ ਜ਼ਿੰਦਗੀ 'ਚ ਅੱਗੇ ਵੱਧਦੇ ਚੱਲਦੇ ਹਾਂ। ਅਗਲਾ ਪੁਆਇੰਟ ਹੈ ਜੀ, ਆਪਣੇ ਆਪ ਨੂੰ ਮਾਫ ਕਰਨਾ ਸਿੱਖੀਏ। ਦੇਖੋ ਜੀ, ਕਈ ਵਾਰ ਨਾ ਆਪਣਾ ਘਰਾਂ ਵਿੱਚ ਆਪਣੇ ਕੰਮ ਕਰਦੇ ਕਰਦੇ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ, ਹੈ ਨਾ। ਜਿਵੇਂ ਆਪਾਂ ਕੋਈ ਸਬਜ਼ੀ ਵਗੈਰਾ ਬਣਾ ਲੈਂਦੇ ਹਾਂ, ਉਹਦੇ 'ਚ ਨਮਕ ਜ਼ਿਆਦਾ ਪੈ ਗਿਆ ਜਾਂ ਕੋਈ ਕੋਈ ਚੀਜ਼ ਡੁੱਲ੍ਹ ਜਾਂਦੀ ਆ, ਹੈ ਨਾ। ਫਿਰ ਆਪਾਂ ਨਾ ਅੰਦਰ ਹੀ ਅੰਦਰ ਆਪਣੇ ਆਪ ਨੂੰ ਕੋਸਦੇ ਰਹਿੰਦੇ ਹਾਂ ਕਿ ਮੇਰੇ ਤੋਂ ਇਹ ਹੋ ਗਿਆ। ਸਾਰਾ ਦਿਨ ਨਾ ਆਪਾਂ ਕੀ ਕਰਦੀਆਂ, ਆਪਾਂ ਇਹੀ ਸੋਚਦੇ ਰਹਿੰਦੀਆਂ, ਅੱਜ ਮੇਰੇ ਤੋਂ ਇਹ ਗਲਤੀ ਹੋ ਗਈ, ਇੰਨਾ ਨੁਕਸਾਨ ਹੋ ਗਿਆ। ਅੰਦਰ ਹੀ ਅੰਦਰ ਨਾ ਝੁਰਦੀਆਂ ਰਹਿੰਦੀਆਂ ਆਪਾਂ, ਹੈ ਨਾ। ਫਿਰ ਉਹ ਚੀਜ਼ ਨਾ ਆਪਣੇ ਆਪ ਨੂੰ ਦੁੱਖ ਦਿੰਦੀਆਂ ਨੇ, ਆਪਾਂ ਨੂੰ ਤਕਲੀਫ ਦਿੰਦੀਆਂ ਨੇ ਇਹ ਚੀਜ਼ਾਂ, ਹੈ ਨਾ। ਇਸ ਕਰਕੇ ਨਾ ਆਪਣੇ ਆਪ ਨੂੰ ਮਾਫ ਕਰ ਦਿਓ ਉਸੇ ਟਾਈਮ, ਕੋਈ ਗੱਲ ਨਹੀਂ, ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਆ, ਗਲਤੀ ਇਨਸਾਨ ਤੋਂ ਹੀ ਹੁੰਦੀ ਆ। ਇਸ ਕਰਕੇ ਨਾ ਆਪਣੇ ਆਪ ਨੂੰ ਮਾਫ ਕਰ ਦੇਣਾ ਚਾਹੀਦਾ ਕਿ ਕੋਈ ਗੱਲ ਨਹੀਂ, ਅਗਲੀ ਵਾਰ ਤੋਂ ਜਿਹੜਾ ਧਿਆਨ ਰੱਖ ਕੇ ਜਿਹੜਾ ਮੈਂ ਆਪਣਾ ਕੰਮ ਕਰੂੰਗੀ। ਜੇ ਹੁਣ ਹੋ ਗਿਆ, ਮੈਂ ਕੋਈ ਜਾਣ ਬੁੱਝ ਕੇ ਨਹੀਂ ਕਰਿਆ ਹੈਗਾ, ਆਪਣੇ ਆਪ ਹੀ ਹੋ ਗਿਆ, ਕਿਉਂਕਿ ਗਲਤੀਆਂ ਕਿਹੜਾ ਕੋਈ ਜਾਣ ਕੇ ਕਰਦਾ ਗਾ, ਆਪਣੇ ਆਪ ਹੋ ਜਾਂਦੀਆਂ ਨੇ, ਹੈ ਨਾ। ਇਸ ਕਰਕੇ ਆਪਣੇ ਆਪ ਨੂੰ ਮਾਫ ਕਰਨਾ ਸਿੱਖੋ, ਆਪਣੇ ਆਪ ਨੂੰ ਕੋਸਣਾ ਨਾ ਸਿੱਖੋ। ਕਈ ਵਾਰ ਬੱਚਿਆਂ ਨੂੰ ਆਪਾਂ ਨਹੀਂ ਸੰਭਾਲ ਪਾਉਂਦੇ, ਕਈ ਵਾਰ ਜਲਦਬਾਜ਼ੀ ਹੁੰਦੀ ਆ, ਹੈ ਨਾ। ਫਿਰ ਆਪਾਂ ਆਪਣੇ ਆਪ ਜਾਂ ਬੱਚਿਆਂ ਦੇ ਪੇਪਰ ਵਗੈਰਾ ਜਦੋਂ ਹੁੰਦੇ ਆ, ਘੱਟ ਨੰਬਰ ਆ ਜਾਂਦੇ ਆ, ਹੈ ਨਾ। ਕਈ ਮਾਵਾਂ ਸੋਚਦੀਆਂ ਨੇ ਨਾ, ਮੈਂ ਨਹੀਂ ਸੰਭਾਲ ਸਕੀ ਜਾਂ ਮੈਂ ਇਹਨੂੰ ਪੜ੍ਹਾ ਨਹੀਂ ਸਕੀ, ਮੇਰੇ ਤੋਂ ਹੀ ਗਲਤੀ ਹੋਈ ਆ, ਹੈ ਨਾ। ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣ ਲੱਗ ਜਾਂਦੀਆਂ ਆ। ਇਹ ਚੀਜ਼ ਵੀ ਨਾ ਠੀਕ ਨਹੀਂ ਹੁੰਦੀ, ਕਿਉਂਕਿ ਜਦੋਂ ਆਪਾਂ ਆਪਣੇ ਆਪ ਨੂੰ ਕੋਸਣ ਲੱਗ ਜਾਂਦੇ ਆ ਨਾ, ਆਪਣੀ ਹਿੰਮਤ ਜਿਹੜੀ ਆ ਹੋਰ ਵੀ ਜ਼ਿਆਦਾ ਡਾਊਨ ਹੋ ਜਾਂਦੀ ਆ। ਫਿਰ ਅਸੀਂ ਘਰ ਬਾਰ ਜਿਹੜਾ ਕਿਵੇਂ ਸੰਭਾਲਾਂਗੇ? ਇਸ ਕਰਕੇ ਨਾ ਜਿਹੜੀਆਂ ਗਲਤੀਆਂ ਹੋ ਜਾਂਦੀਆਂ, ਉਹਨਾਂ ਨੂੰ ਭੁੱਲਣਾ ਸਿੱਖੋ, ਆਪਣੇ ਆਪ ਨੂੰ ਮਾਫ ਕਰਕੇ ਅੱਗੇ ਵਧਣਾ ਸਿੱਖੋ। ਕੋਈ ਗੱਲ ਨਹੀਂ, ਜੇ ਹੋ ਗਈ ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਜਿਹੜਾ ਧਿਆਨ ਰੱਖੂੰਗੀ। ਦੇਖੋ, ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਆਪ ਨੂੰ ਪਿਆਰ ਕਰਨ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਜਿੰਨੇ ਵੀ ਮੈਂ ਪੁਆਇੰਟ ਆਪਣੇ ਤੁਹਾਡੇ ਨਾਲ ਡਿਸਕਸ ਕੀਤੇ ਆ, ਹੈ ਨਾ, ਅਤੇ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀਆਂ ਹੁੰਦੀਆਂ ਨੇ। ਅਤੇ ਮੈਂ ਇਹ ਨਹੀਂ ਕਹਿੰਦੀ ਹੈਗੀ ਕਿ ਮੈਂ ਪੂਰੀ ਤਰ੍ਹਾਂ ਇਹ ਚੀਜ਼ਾਂ ਫੋਲੋ ਕਰਦੀਆਂ ਨੇ। ਮੇਰੇ ਤੋਂ ਵੀ ਹੋ ਜਾਂਦੀਆਂ ਨੇ, ਕਿਉਂਕਿ ਮੈਂ ਵੀ ਘਰ ਵਿੱਚ ਰਹਿੰਦੀ ਹਾਂ, ਬੱਚੇ ਸੰਭਾਲਦੀ ਹਾਂ, ਹੈ ਨਾ। ਮੈਂ ਵੀ ਕਈ ਵਾਰ ਨਹੀਂ ਇਹ ਚੀਜ਼ਾਂ ਕਰ ਪਾਉਂਦੀ, ਹੈ ਨਾ, ਮੇਰੇ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ। ਬਟ ਮੈਂ ਐਵੇਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਵੀ ਹੌਲੀ ਹੌਲੀ ਆਪਣੀ ਜ਼ਿੰਦਗੀ ਨੂੰ ਚੇਂਜ ਕਰ ਰਹੀ ਹਾਂ, ਆਪਣੀ ਜ਼ਿੰਦਗੀ 'ਚ ਅਪਲਾਈ ਕਰ ਰਹੀ ਹਾਂ ਇਹ ਚੀਜ਼ਾਂ, ਜਿਹਦੇ ਕਰਕੇ ਆਪਣੀ ਜ਼ਿੰਦਗੀ ਹੈ ਨਾ ਹੋਰ ਵੀ ਜ਼ਿਆਦਾ ਬੈਟਰ ਹੁੰਦੀ ਚਲੀ ਜਾਂਦੀ ਆ। ਅਤੇ ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ ਵੀ ਇਹ ਚੀਜ਼ਾਂ ਆਪਣੀ ਜ਼ਿੰਦਗੀ 'ਚ ਹੋਣੀਆਂ ਚਾਹੀਦੀਆਂ ਤਾਂ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਹੋਰ ਹੋਰ ਜ਼ਿਆਦਾ ਬਿਹਤਰ ਬਣਾ ਸਕੀਏ। ਅਤੇ ਲਓ ਜੀ, ਆਹ ਕੁਛ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅਤੇ ਇਹਦੇ ਨਾਲ ਹੀ ਆਪਾਂ ਅੱਜ ਦੇ vlog the we and ਕਰਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ vlog ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਊਗਾ ਤਾਂ ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਇੱਕ ਸੋਹਣੇ ਜਿਹੇ vlog ਦੇ ਨਾਲ, ਤਦ ਤੱਕ ਲਈ ਬਾਏ।